ਦੋਸਤੋ, ਜੇਕਰ ਤੁਸੀਂ ਫੇਸਬੁੱਕ ਤੇ ਡੇਲੀ ਪੋਸਟ ਕਰਦੇ ਹੋ, ਪੋਸਟ ਦਾ ਮਤਲਬ ਹੋ ਗਿਆ ਜੀ ਰੀਲ, ਵੀਡੀਓ ਲਿਖ ਕੇ ਜਾਂ ਆਪਾਂ ਫੋਟੋ ਪਾਉਣੀ ਹੈ, ਇਹ ਸਭ ਕੁਝ ਪੋਸਟ ਦੇ ਵਿੱਚ ਹੀ ਆਉਂਦਾ। ਇਹਦੇ ਆਪਾਂ ਨੂੰ ਤਿੰਨ ਫਾਇਦੇ ਹੁੰਦੇ ਆ। ਪਹਿਲਾ ਫਾਇਦਾ ਇਹ ਹੁੰਦਾ ਜੀ, ਜਦੋਂ ਤੁਸੀਂ ਲਗਾਤਾਰ ਪੋਸਟ ਪਾਉਣੀ ਆ, ਮਤਲਬ ਵੀਡੀਓ, ਰੀਲ, ਕੁਛ ਵੀ, ਤੇ ਉਹਦੇ ਨਾਲ ਨਾ ਫੇਸਬੁੱਕ ਹੌਲੀ ਹੌਲੀ ਉਸ ਚੀਜ਼ ਦੀ ਰੀਚ ਵਧਾਉਂਦਾ। ਮੰਨ ਲਓ ਤੁਸੀਂ ਅੱਜ ਇੱਕ ਪੋਸਟ ਪਾਈ, ਉਹਦੇ ਤੇ 100 ਵਿਊ ਆਇਆ, ਕੱਲ੍ਹ ਨੂੰ ਪਾਈ 200, ਜੇ ਤੁਸੀਂ ਤੀਜੇ ਚੌਥੇ ਦਿਨੋਂ ਪਾਓਗੇ 400, 500, 600, ਉਹ ਤੁਹਾਡੇ ਵਿਊ ਵਧੀ ਜਾਣਗੇ। ਇਸ ਤਰੀਕੇ ਨਾਲ ਫੇਸਬੁੱਕ ਦਾ ਜਿਹੜਾ ਐਲਗੋਰਿਦਮ ਆ, ਉਹਨੂੰ ਪਤਾ ਲੱਗ ਜਾਂਦਾ ਵੀ ਇਹ ਡੇਲੀ ਬੇਸ ਤੇ ਐਕਟਿਵ ਹੈਗਾ, ਉਹ ਤੁਹਾਡੀ ਹੌਲੀ ਹੌਲੀ ਰੀਚ ਵਧਾਉਣ ਲੱਗ ਜਾਂਦਾ ਤੇ ਇਹਦੇ ਨਾਲ ਤੁਹਾਡੀ ਵੀਡੀਓ ਜਾਂ ਰੀਲ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ, ਕਿਉਂਕਿ ਫੇਸਬੁੱਕ ਦਾ ਐਲਗੋਰਿਦਮ ਇਸ ਤਰੀਕੇ ਨਾਲ ਕੰਮ ਕਰਦਾ ਵੀ ਤੁਸੀਂ ਐਕਟਿਵ ਹੈਗੇ ਆ। ਦੂਸਰਾ ਤੁਹਾਨੂੰ ਇਹ ਫਾਇਦਾ ਹੁੰਦਾ, ਜਦੋਂ ਤੁਸੀਂ ਕੰਟੀਨਿਊ ਵੀਡੀਓ ਅਪਲੋਡ ਕਰਦੇ ਹੋ ਤੇ ਲੋਕਾਂ 'ਚ ਤੁਹਾਡੀ ਜਾਣ ਪਛਾਣ ਬਣ ਜਾਂਦੀ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਫੇਸਬੁੱਕ ਤੇ ਇਸ ਤਰੀਕੇ ਦੀਆਂ ਵੀਡੀਓ ਪਾਉਂਦਾ, ਤੇ ਉਹ ਫਿਰ ਤੁਹਾਡੀ ਵੀਡੀਓ ਦੇਖਦੇ ਆ, ਉਹਨਾਂ ਨੂੰ ਕੰਟੈਂਟ ਚੰਗਾ ਲੱਗਦਾ, ਉਹ ਲਾਈਕ ਕਰਦੇ ਆ। ਬਾਅਦ 'ਚ ਜਦੋਂ ਤੁਸੀਂ ਉਹ ਟਾਈਮਿੰਗ ਸਿਲੈਕਟ ਕਰ ਲਿਆ ਕਰੋ ਵੀ ਸਵੇਰੇ ਜਾਂ ਸ਼ਾਮ ਇੱਕ ਟਾਈਮ ਵੀਡੀਓ ਪਾਉਣੀ ਆ, ਉਸ ਟਾਈਮ ਤੇ ਜਦੋਂ ਤੁਸੀਂ ਵੀਡੀਓ ਪਾਉਣੀ ਆ, ਲੋਕਾਂ ਨੂੰ ਵੇਟ ਹੁੰਦਾ ਵੀ ਇਹ ਕੰਟੈਂਟ ਵਧੀਆ ਪਾਉਂਦਾ, ਆਪਾਂ ਇਹਦਾ ਕੰਟੈਂਟ ਦੇਖਾਂਗੇ। ਇਹਦੇ ਨਾਲ ਤੁਹਾਡੀ ਆਡੀਅੰਸ ਜੁੜਦੀ ਰਹਿੰਦੀ ਆ ਤੇ ਆਡੀਅੰਸ ਇਸ ਤਰੀਕੇ ਨਾਲ ਤੁਹਾਡੀ ਹੋਰ ਵੱਧਦੀ ਆ। ਮਤਲਬ ਤੁਹਾਡੀ ਇੱਕ ਤਰ੍ਹਾਂ ਦੀ ਪਹਿਚਾਣ ਬਣ ਜਾਂਦੀ ਹੈ ਵੀ ਉਹ ਬੰਦਾ ਆਹ ਉਹਦਾ ਫੇਸ ਹੈਗਾ, ਵੀ ਇਹ ਵੀਡੀਓ ਪਾਉਂਦਾ। ਤੁਸੀਂ ਹੋਰ ਆਈਡੀ ਤੇ ਵੀ ਪਾਓਗੇ, ਉਹ ਪਹਿਚਾਣ ਲੈਣਗੇ ਵੀ ਇਹ ਉਹੀ ਬੰਦਾ ਜਿਹੜਾ ਦੂਸਰੀ ਆਈਡੀ ਤੇ ਵੀਡੀਓ ਪਾਉਂਦਾ। ਇਹਦੇ ਨਾਲ ਤੁਹਾਨੂੰ ਫਾਇਦਾ ਹੁੰਦਾ, ਹੋਰ ਪੇਜ ਵੀ ਗਰੋ ਹੁੰਦਾ। ਤੀਸਰਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ, ਜਦੋਂ ਤੁਸੀਂ ਫੇਸਬੁੱਕ ਤੇ ਕੰਮ ਕਰਨਾ ਸ਼ੁਰੂ ਕਰਦੇ ਹੋ, ਵੀ ਪੋਸਟਾਂ ਪਾਉਣੀਆਂ ਸ਼ੁਰੂ ਕਰਦੇ ਆ, ਇਹਦੇ ਨਾਲ ਜਿਵੇਂ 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 ਤੁਸੀਂ ਪੋਸਟਾਂ ਪਾਉਣੀਆਂ, ਇੱਕ ਮਹੀਨਾ ਲਗਾਤਾਰ ਪਾਉਣ ਲੱਗ ਜਾਂਦੇ ਆ, ਇਹਦੇ ਨਾਲ ਤੁਹਾਡਾ ਹੁੰਦਾ ਕੌਨਫੀਡੈਂਸ ਲੈਵਲ ਅਪ। ਮੰਨ ਲਓ ਤੁਸੀਂ ਹੁਣ ਕੋਈ ਪਹਿਲੀ ਪੋਸਟ ਪਾਓਗੇ, ਤੁਹਾਡੇ ਤੋਂ ਕੋਈ ਨਾ ਕੋਈ ਗਲਤੀ ਰਹਿ ਜਾਊਗੀ ਤੇ 10 ਕੁ ਦਿਨ ਬਾਅਦ ਪਾਓਗੇ, 20 ਕੁ ਦਿਨ ਬਾਅਦ ਤੁਹਾਨੂੰ ਕਮੈਂਟ ਆਊਗਾ। ਹਾਂਜੀ, ਤੁਹਾਡੇ ਨਾਲ ਮਤਲਬ ਕਮੈਂਟ ਆਉਣਗੇ, ਉਹ 'ਚ ਲਿਖਿਆ ਹੋਊਗਾ ਤੁਹਾਨੂੰ ਇਸ ਚੀਜ਼ ਦੀ ਸੁਧਾਰ ਕਰਨ ਦੀ ਲੋੜ ਆ। ਕਈ ਹੁੰਦੇ ਆ ਮਤਲਬ ਕ੍ਰੀਏਟਰ ਜੋ ਬਹੁਤ ਮਤਲਬ ਧਿਆਨ ਨਾਲ ਆਪਣੀ ਵੀਡੀਓ ਸੁਣਦੇ ਆ, ਦੇਖਦੇ ਆ, ਉਹਨਾਂ ਨੂੰ ਪਤਾ ਲੱਗਦਾ ਵੀ ਆਪਣੀ ਵੀਡੀਓ 'ਚ ਕੀ ਕਮੀ ਆ, ਆਪਾਂ ਨੂੰ ਕੀ ਸੁਧਾਰ ਕਰਨ ਦੀ ਲੋੜ ਆ। ਫਿਰ ਉਹ ਕੀ ਕਰਦੇ ਆ, ਤੁਹਾਨੂੰ ਕਮੈਂਟ ਕਰਦੇ ਆ, ਦੱਸਦੇ ਆ ਵੀ ਆਪਦੀ ਬੈਕਗਰਾਉਂਡ ਜਾਂ ਬੋਲਣ ਦਾ ਤਰੀਕਾ ਤੇ ਵੀਡੀਓ 'ਚ ਇਸ ਤਰ੍ਹਾਂ ਮਤਲਬ ਜੋ ਵੀ ਸੁਧਾਰ ਦੀ ਲੋੜ ਆ, ਉਹ ਤੁਹਾਨੂੰ ਦੱਸਦੇ ਆ, ਜੋ ਕਿ ਤੁਹਾਨੂੰ ਨਹੀਂ ਸਮਝ ਲੱਗਦੀ, ਆਡੀਅੰਸ ਨੋਟ ਕਰਦੀ ਆ। ਇਹਦੇ ਨਾਲ ਹੁੰਦਾ, ਜਦੋਂ ਤੁਸੀਂ ਹੌਲੀ ਹੌਲੀ ਵੀਡੀਓ ਪਾਉਣ ਲੱਗ ਜਾਂਦੇ ਆ ਤੇ ਤੁਹਾਡੀ 'ਚ ਕੌਨਫੀਡੈਂਸ ਲੈਵਲ ਅਪ ਹੋ ਜਾਂਦਾ, ਤੁਹਾਨੂੰ ਬੋਲਣ ਦਾ ਤਰੀਕਾ ਵੀ ਆ ਜਾਂਦਾ ਤੇ ਇਹਦੇ ਨਾਲ ਤੁਹਾਡੀ ਮਤਲਬ ਜੋ ਕੈਮਰੇ ਦੇ ਸਾਹਮਣੇ ਸੰਗ ਹੁੰਦੀ ਹੈ ਜੀ, ਉਹ ਖੁੱਲ੍ਹ ਜਾਂਦੀ ਆ। ਮਤਲਬ ਆਹ ਤਿੰਨ ਫਾਇਦੇ ਹੁੰਦੇ ਆ, ਕੋਈ ਨੁਕਸਾਨ ਨਹੀਂ, ਉਲਟਾ ਫਾਇਦਾ ਹੀ ਹੁੰਦਾ। ਇਸ ਲਈ ਡੇਲੀ ਬੇਸ ਤੇ ਵੀਡੀਓ ਪਾਇਆ ਕਰੋ, ਕੰਟੀਨਿਊ ਐਕਟਿਵ ਰਿਹਾ ਕਰੋ। ਤੇ ਜੇਕਰ ਤੁਹਾਡੀ ਰੀਲ ਵੀਡੀਓ ਵਾਇਰਲ ਨਹੀਂ ਹੁੰਦੀ, ਕੋਈ ਗੱਲ ਨਹੀਂ, ਹੁਣ ਨਹੀਂ ਹੁੰਦੀ, ਜਦੋਂ ਮਹੀਨੇ ਬਾਅਦ ਫੇਸਬੁੱਕ ਦਾ ਐਲਗੋਰਿਦਮ ਉਹਨੂੰ ਕੈਚ ਕਰਨ ਲੱਗ ਗਿਆ ਜਾਂ ਆਡੀਅੰਸ ਤੱਕ ਭੇਜਣ ਲੱਗ ਗਿਆ, ਉਸ ਟਾਈਮ ਤੁਹਾਡੀ ਵੀਡੀਓ ਆਪਣੇ ਆਪ ਵਾਇਰਲ ਹੋਇਆ ਕਰੂਗੀ। ਬਸ ਤੁਸੀਂ ਵੀਡੀਓ ਪਾਇਆ ਕਰੋ, ਲਾਈਕ ਸ਼ੁਰੂ ਹੋ ਜਾਇਆ ਕਰਨਗੇ ਤੇ ਆਡੀਅੰਸ ਤੁਹਾਡੀ ਵੀਡੀਓ ਦੀ ਵੇਟ ਕਰਿਆ ਕਰੂਗੀ। ਇਸ ਤਰੀਕੇ ਨਾਲ ਪੋਸਟ ਪਾਉਣ ਦੇ ਬਹੁਤ ਫਾਇਦੇ ਆ। ਜੇਕਰ ਤੁਸੀਂ ਪੋਸਟ ਨਹੀਂ ਪਾਉਂਦੇ ਤਾਂ ਤੁਹਾਡੀ ਰੀਚ ਹੋ ਜਾਂਦੀ ਹੈ ਡੈੱਡ। ਭਾਵੇਂ ਇੱਕ ਦੋ ਪੋਸਟਾਂ ਹੀ ਪੈਣ, ਜੇ ਤੁਸੀਂ ਦੋ ਪਾਉਣੇ ਆ ਦੋ, ਜੇ ਤਿੰਨ ਪੈਂਦੀਆਂ ਤਿੰਨ, ਪਰ ਪਾਈ ਜਾਇਆ ਕਰੋ, ਐਕਟਿਵ ਰਿਹਾ ਕਰੋ। ਜੇ ਤੁਹਾਡੇ ਕੋਲ ਟਾਈਮ ਨਹੀਂ ਗਾ, ਤੁਸੀਂ ਇੰਝ ਕਰਿਆ ਕਰੋ, ਸ਼ਡਿਊਲ ਲਾ ਲਿਆ ਕਰੋ ਅਗਲੇ ਦਿਨ ਦਾ ਤੇ ਸਾਰਾ ਦਿਨ ਆਪਦਾ ਕੰਮ ਕਰੀ ਜਾਓ ਤੇ ਪੋਸਟ ਤੁਹਾਡੀ ਆਟੋਮੈਟਿਕਲੀ ਸ਼ਡਿਊਲ ਦੇ ਹਿਸਾਬ ਨਾਲ ਪੈ ਜਾਊਗੀ। ਫਾਇਦਾ ਹੀ ਆ ਤੁਹਾਨੂੰ, ਨੁਕਸਾਨ ਨਹੀਂ ਗਾ ਡੇਲੀ ਪੋਸਟ ਪਾਉਣ ਦਾ, ਤੇ ਐਕਟਿਵ ਰਿਹਾ ਕਰੋ।